ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਸ਼ਾਰਟ ਦੇ ਵਿੱਚ ਦੋ ਮੱਝਾਂ ਦਿਖਾਵਾਂਗੇ। ਐਡਰੈਸ ਨੋਟ ਕਰ ਲਿਓ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਦੱਸੀਏ ਵੀਰ ਜੀ ਇਸ ਮੱਝ ਬਾਰੇ ਆਪਾਂ।
ਇਹ ਭਾਜੀ ਦੂਜਾ ਸੂਆ ਝੋਟੀ ਸੂਈ ਆ, ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵਰਤੇ ਕੋਈ। ਸੂਈ ਨੂੰ ਭਾਜੀ ਇਹਨੂੰ ਤਿੰਨ ਮਹੀਨੇ ਹੋਏ ਜੀ।
ਹਾਂਜੀ, ਦੁੱਧ ਕਿੰਨਾ ਜੀ? ਦੁੱਧ ਕਿੰਨਾ ਜੀ?
ਤੇ ਕਟਾ ਜੇ ਝਾਤੀ ਮਰਾ ਦਿਓ।
ਆਹ ਕੱਟਾ ਦੋਸਤੋ ਇਹਦਾ ਚੋਬਰ, ਚੈੱਕ ਕਰ ਲਿਓ। ਗੱਭਰੂ ਖੁਰਲੀ ਚ ਵੜਿਆ ਖਲੋਤਾ ਜੀ, ਵੇਖ ਲਓ ਅਜੇ ਤੱਕ ਵੀ। ਹਾਂਜੀ, ਦੁੱਧ ਕਿੰਨਾ ਜੀ?
ਦੁੱਧ ਭਾਜੀ ਚਵਾਵਾਂ ਨੌ ਦਸ ਲੀਟਰ ਉਹਨਾਂ ਆਖਿਆ, ਅੱਠ ਲੀਟਰ ਨਾਲੇ ਪੱਕਾ ਹੋ।
ਹਾਂਜੀ, ਮੁੱਲ ਕਿੰਨਾ ਜੀ?
ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼ ਆ, ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈ ਆਵੇ ਪੂਰੇ ਬਵੰਜਾ ਹਜ਼ਾਰ ਦੀ ਦਾ।
ਠੀਕ ਹੈ ਜੀ। ਇਹ ਤੋਂ ਅੱਗੇ ਇੱਧਰ ਆ ਜੀ ਜਫਰਾਬਾਦੀ।
ਗਾੜੀ ਭਾਜੀ ਜਫਰਾਬਾਦੀ ਨੀਲੀ ਰਾਵੀ ਲਾਲੇ ਕੋਈ ਪੰਜ ਕਲਿਆਣੀ ਲਾਲੇ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਸੂਈ ਨੂੰ ਭਾਜੀ ਇਹਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਚਾਰ।
ਸੂਆ ਕਿੰਨਾ ਸੂਈ ਜੀ?
ਸੂਆ ਭਾਜੀ ਮਾਲਕਾਂ ਦੇ ਕਹਿਣ ਮੁਤਾਬਕ ਦੂਜਾ ਹੀ, ਆਪਦੀ ਸਮਝ ਵਰਤੇ ਕੋਈ ਤੀਜਾ ਕਹੂਗਾ।
ਹਾਂਜੀ
ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਵੇ ਚੌਥਾ ਲਾਵੇ।
ਹਾਂਜੀ, ਦੁੱਧ ਕਿੰਨਾ ਜੀ? ਦੁੱਧ ਕਿੰਨਾ ਜੀ?
ਦੁੱਧ ਭਾਜੀ ਇਸ ਲਈ ਸੱਤ ਲੀਟਰ ਜੇ ਪੱਕਾ।
ਮੁੱਲ ਕਿੰਨਾ ਜੀ?
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀਏ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈਵੇ ਪੂਰੇ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।